ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ, ਗੋਲੀ ਚੱਲਦੀ ਗਈ। ਇਹ ਇਤਿਹਾਸਕ ਨਾਵਲ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਵਿੱਚ ਬੱਬਰਾਂ ਦਾ ਇਤਿਹਾਸ, ਬੱਬਰਾਂ ਦੀ ਵਿਥਿਆ ਲਿਖੀ ਗਈ ਹੈ ਕਿ ਕਿੱਦਾਂ ਕੁਝ ਨੌਜਵਾਨਾਂ ਨੇ ਹਥਿਆਰਬੰਦ ਜਥੇਬੰਦੀ ਤਿਆਰ ਕੀਤੀ ਅਤੇ ਉਹਨਾਂ ਦਾ ਮੁੱਖ ਮਕਸਦ ਇਸ ਧਰਤੀ ਤੋਂ ਜ਼ੁਲਮ ਦਾ ਨਾਸ ਕਰਨਾ ਔਰ ਜ਼ਾਲਮਾਂ ਦਾ ਨਾਸ ਕਰਨਾ ਸੀ। ਕਿਵੇਂ ਉਹਨਾਂ ਨੇ ਇਸ ਧਰਤੀ ਤੋਂ ਝੋਲੀ ਚੁੱਕਾਂ ਦਾ ਨਾਸ਼ ਕੀਤਾ, ਜਿਹੜੇ ਆਪਣਿਆਂ ਦਾ ਹੀ ਖੂਨ ਡੋਲ੍ਹ ਰਹੇ ਸਨ, ਆਪਣੀਆਂ ਹੀ ਧੀਆਂ ਭੈਣਾਂ ਦੀ ਇੱਜ਼ਤਾਂ ਲੁਟਾ ਰਹੇ ਸਨ ਅਤੇ ਕੁਝ ਚੰਦ ਪੈਸਿਆਂ ਲਈ, ਮੁਰੱਬਿਆਂ ਲਈ ਆਪਣਿਆਂ ਨਾਲ ਧਰੋਹ ਕਰ ਰਹੇ ਸਨ, ਆਪਣੇ ਦੇਸ਼ ਨਾਲ ਗੱਦਾਰੀ ਕਰ ਰਹੇ ਸਨ। ਇਤਿਹਾਸ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹ ਸਾਡਾ ਵਡਮੁੱਲਾ ਇਤਿਹਾਸ ਸਾਡੀਆਂ ਹੋਰ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ ਅਤੇ ਉਹਨਾਂ ਨੂੰ ਪਤਾ ਲੱਗ ਜਾਵੇ ਕਿੱਦਾਂ ਸਾਡੇ ਵੱਡੇ ਵਡੇਰਿਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਹ ਇਤਿਹਾਸ ਰਚਿਆ ਔਰ ਆਉਣ ਵਾਲੀ ਨੌਜਵਾਨੀ ਲਈ ਪ੍ਰੇਰਨਾ ਸਰੋਤ ਬਣੇ। ਇਸ ਲੜੀਵਾਰ ਇਤਿਹਾਸ ਨੂੰ ਜੋੜਨ ਲਈ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਔਰ ਲੜੀਆਂ ਜੋੜ ਸਕਦੇ ਹੋ। ਅੱਗੇ ਸ਼ੁਰੂ ਕਰਦੇ ਹਾਂ। ਡਿਪਟੀ ਕਮਿਸ਼ਨਰ ਜਲੰਧਰ ਦੇ ਬੰਗਲੇ ਦੇ ਇੱਕ ਕਮਰੇ ਵਿੱਚ ਅਫਸਰਾਂ ਦੀ ਮੀਟਿੰਗ ਹੋ ਰਹੀ ਸੀ। Mister C. W. Jacob, Deputy Commissioner Jalandhar, Mister S. Mongar, DI ਖੁਫੀਆ ਪੁਲਿਸ, ਮੀਰ ਫਜ਼ਲ ਇਮਾਮ, ਬਹਾਦਰ ਸਿੰਘ ਰਾਏ ਬਹਾਦਰ, ਦੀਵਾਨ ਚੰਦ ਤੇ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਆਦਿਕ ਕੋਈ 20 ਕੁ ਸਰਕਾਰੀ ਉੱਚ ਅਧਿਕਾਰੀ ਉਸ ਇਕੱਤਰਤਾ 'ਚ ਸ਼ਾਮਲ ਸਨ। ਹੋਮ ਸੈਕਟਰੀ ਦਾ ਬੜਾ ਸਖ਼ਤ ਹੁਕਮ ਆਇਆ। ਡਿਪਟੀ ਕਮਿਸ਼ਨਰ ਜਲੰਧਰ ਮਿਸਟਰ ਜੈਕਬ ਅੰਗਰੇਜ਼ੀ ਵਿੱਚ ਬੋਲਿਆ, "ਬੱਬਰਾਂ ਦੀ ਗੋਲੀ ਚੱਲਣੋਂ ਬੰਦ ਹੋਣੀ ਚਾਹੀਦੀ ਹੈ। ਅਕਾਲੀ ਲਹਿਰ ਤੇ ਸਿਵਲ ਨਾ ਮਿਲਵਰਤਨ ਲਹਿਰਾਂ ਵੀ ਜ਼ੋਰ ਫੜ ਰਹੀਆਂ ਹਨ। ਉਹ ਤਾਂ ਸ਼ਾਂਤਮਈ ਹਨ, ਐਨਾ ਡਰ ਨਹੀਂ, ਪਰ ਇਹ ਲਹਿਰ ਖ਼ਤਰਾ ਹੀ ਖ਼ਤਰਾ ਹੈ। ਬੱਸ ਇੱਕੋ ਗੱਲ, ਗੋਲੀ ਚੱਲਣੋਂ ਖ਼ਤਮ ਹੋਏ। ਰੁਪਈਏ, ਸ਼ਕਤੀ ਤੇ ਧਰਤੀ ਸਭ ਤੋਂ ਕੰਮ ਲਓ। ਵੱਡੇ ਵੱਡੇ ਬੱਬਰ ਤਾਂ ਜਨਾਬ ਮਾਰੇ ਗਏ ਹਨ, ਵਰਿਆਮ ਸਿੰਘ ਵੀ ਮਾਰਿਆ ਗਿਆ।" ਮੀਰ ਫਜ਼ਲ ਇਮਾਮ ਬੋਲੀ ਗਿਆ। "ਪੁਲਿਸ ਬੜੇ ਜ਼ੋਰ ਸ਼ੋਰ ਨਾਲ ਕੰਮ ਕਰ ਰਹੀ ਹੈ। ਗੋਲੀ ਨਹੀਂ ਚੱਲੇਗੀ। ਕੁਝ ਬੰਦੇ ਗ੍ਰਿਫ਼ਤਾਰ ਕੀਤੇ ਗਏ ਹਨ, ਉਹ ਸਭ ਦੱਸ ਰਹੇ ਨੇ। ਇੱਕ ਐਸਾ ਬੰਦਾ ਗ੍ਰਿਫ਼ਤਾਰ ਕੀਤਾ ਹੈ ਜਿਹੜਾ ਖਾਸ ਬੱਬਰਾਂ ਦਾ ਬੰਦਾ ਹੈ ਤੇ ਉਹ ਜਨਾਬ ਆਪਣੇ ਬਿਆਨ ਦੇਣ ਨੂੰ ਤਿਆਰ ਹੈ।" "ਜੀ ਜਨਾਬ।"
ਸਾਰੇ ਅਫ਼ਸਰ ਮੀਰ ਫ਼ਜ਼ਲ ਇਮਾਮ ਵੱਲ ਤੱਕਣ ਲੱਗ ਪਏ ਤੇ ਮਿਸਟਰ ਜੈਕਬ ਖੁਸ਼ੀ ਨਾਲ ਉਛਲਿਆ ਤੇ ਫ਼ਜ਼ਲ ਇਮਾਮ ਦੀ ਗੱਲ ਟੋਕ ਕੇ ਆਖਣ ਲੱਗਾ, "ਕਿੱਥੇ ਹੈ ਉਹ ਬੰਦਾ?" "ਇੱਥੇ ਹੀ ਹੈ। ਪੁਲਿਸ ਦੇ ਕੁਝ ਮੇਰੇ ਬੰਦਿਆਂ ਨੇ ਐਸੀ ਹਿੰਮਤ ਤੇ ਚਤੁਰਾਈ ਕੀਤੀ ਹੈ ਜੋ ਕਮਾਲ ਦੀ ਹੈ। ਇਹ ਲਹਿਰ ਇਉਂ ਦਬਾਈ ਜਾ ਰਹੀ ਹੈ ਜਿਵੇਂ ਘੱਟੇ ਹੇਠਾਂ ਅੱਗ। ਕਿਸ਼ਨ ਸਿੰਘ ਤੇ ਸੰਤ ਸਿੰਘ ਜਿੰਨਾ ਚਿਰ ਨਾ ਫੜੇ ਜਾਣ, ਓਨਾ ਚਿਰ ਲਹਿਰ ਸ਼ਾਂਤ ਨਹੀਂ ਹੋ ਸਕਦੀ।" ਬਹਾਦਰ ਸਿੰਘ ਬੋਲਿਆ। "ਸਰਦਾਰ ਸਾਹਿਬ, ਇਨਸ਼ਾ ਅੱਲ੍ਹਾ ਉਹ ਛੇਤੀ ਹੀ ਗ੍ਰਿਫ਼ਤਾਰ ਕੀਤੇ ਜਾਣਗੇ।" ਮੀਰ ਫ਼ਜ਼ਲ ਇਮਾਮ ਸਾਰੀ ਇਕੱਤਰਤਾ 'ਤੇ ਛਾ ਗਿਆ ਸੀ। ਪੁਲਿਸ ਦੇ ਕਈ ਨਵੇਂ ਕਾਰਨਾਮੇ ਉਸ ਨੇ ਪ੍ਰਗਟ ਨਹੀਂ ਸੀ ਕੀਤੇ। ਉਹ ਇਨਾਮ ਪ੍ਰਾਪਤ ਕਰਨਾ ਚਾਹੁੰਦਾ ਸੀ। ਪੰਜਾਬ ਦੀ ਧਰਤੀ ਦਾ ਪਾਣੀ ਪੀ ਕੇ, ਪੰਜਾਬੀ ਮਾਤਾ ਦਾ ਦੁੱਧ ਪੀ ਕੇ ਉਹ ਪੰਜਾਬ ਦੀ ਧਰਤੀ ਨਾਲ ਗੱਦਾਰੀ ਕਰਨ ਵਿੱਚ ਆਪਣੀ ਸੋਭਾ ਗਿਣਦਾ ਸੀ। ਉਹ ਸਮਝਦਾ ਸੀ ਕਿ ਉਸ ਨੂੰ ਛੇਤੀ ਹੀ ਸਰ ਦਾ ਖ਼ਿਤਾਬ ਮਿਲ ਜਾਏਗਾ, ਮੁਰੱਬੇ ਮਿਲਣਗੇ। ਉਸ ਨੇ ਮਾਸੂਮਾਂ ਦੇ ਲਹੂ ਨਾਲ ਆਪਣੇ ਹੱਥ ਰੰਗ ਲਏ ਸਨ। "ਉਸ ਬੰਦੇ ਨੂੰ ਹਾਜ਼ਰ ਕਰੋ, ਬਹੁਤ ਇਨਾਮ ਮਿਲੇਗਾ।" ਮਿਸਟਰ ਜੈਕਬ ਨੇ ਹੁਕਮ ਦੇ ਦਿੱਤਾ। ਇਮਾਮ ਕਮਰੇ ਤੋਂ ਬਾਹਰ ਹੋਇਆ। ਕੋਈ 10 ਕੁ ਮਿੰਟਾਂ ਪਿੱਛੋਂ ਇੱਕ ਸਿੱਖ ਨੂੰ ਪੁਲਿਸ ਵਾਲੇ ਅੰਦਰ ਲਿਆਏ। ਉਸ ਨੂੰ ਹੱਥਕੜੀ ਮਾਰੀ ਹੋਈ ਸੀ ਤੇ ਤੇੜ ਕਛਹਿਰਾ, ਗਲ ਕਲੀਆਂ ਵਾਲਾ ਚਿੱਟਾ ਖੱਦਰ ਦਾ ਕੁੜਤਾ ਤੇ ਸਿਰ 'ਤੇ ਪਰਨਾ ਸੀ। ਉਸ ਦੀ ਦਾੜ੍ਹੀ ਦੇ ਵਾਲ ਖੁੱਸੇ, ਟੁੱਟੇ ਤੇ ਖਿੱਲਰੇ ਸਨ। ਚਿਹਰੇ ਦਾ ਰੰਗ ਪੀਲਾ ਸੀ, ਕੁਝ ਨਿਸ਼ਾਨ ਵੀ ਸਨ ਤੇ ਉਹਦੇ ਬੁੱਲ੍ਹਾਂ ਉੱਤੇ ਸਿੱਕੜੀ ਜੰਮੀ ਹੋਈ ਸੀ। ਉਸ ਦੇ ਹੁਲੀਏ ਤੋਂ ਸਾਫ਼ ਪ੍ਰਗਟ ਹੁੰਦਾ ਸੀ, ਉਹਨੂੰ ਹੱਦੋਂ ਪਰ੍ਹੇ ਮਾਰਿਆ-ਕੁੱਟਿਆ ਗਿਆ ਸੀ ਤੇ ਉਹ ਮਾਰ-ਕੁੱਟ ਤੇ ਪੁਲਿਸ ਦੇ ਅੱਤਿਆਚਾਰ ਦਾ ਟਾਕਰਾ ਨਾ ਕਰਦਾ ਹੋਇਆ ਹਾਰ ਗਿਆ ਸੀ। ਪੁਲਿਸ ਦੇ ਇਸ਼ਾਰੇ 'ਤੇ ਮੁਹਾਰਨੀ ਬੋਲਣ ਲੱਗ ਪਿਆ। ਉਸ ਦਾ ਨਾਮ ਸੰਤ ਕਰਤਾਰ ਸਿੰਘ ਘਾਗਪੁਰੀ ਸੀ। ਸਾਰੇ ਅਫ਼ਸਰ ਸੰਤ ਵੱਲ ਦੇਖਣ ਲੱਗ ਪਏ। ਧੰਨਾ ਸਿੰਘ ਦੇ ਸਾਕੇ ਨੂੰ ਚੇਤੇ ਕਰਕੇ ਇੱਕ ਦੋ ਅਫ਼ਸਰਾਂ ਨੇ ਕਾਹਲੀ ਨਾਲ ਪੁਲਸੀਆਂ ਨੂੰ ਪੁੱਛਿਆ, "ਇਸ ਦੇ ਲੀੜੇ ਲੁਹਾ ਕੇ ਤਲਾਸ਼ੀ ਕੀਤੀ ਸੀ?" "ਆਹੋ ਜੀ," ਅੱਗੋਂ ਉੱਤਰ ਮਿਲਿਆ। "ਚੰਗੀ ਤਰ੍ਹਾਂ। ਇਹਨਾਂ ਸਿਰਲੱਥ ਮੂਰਖਾਂ ਦਾ ਕੋਈ ਭਰੋਸਾ ਨਹੀਂ," ਦੂਸਰੀ ਆਵਾਜ਼ ਸੀ। ਸੰਤ ਕਰਤਾਰ ਸਿੰਘ ਨੇ ਸਭ ਕੁਝ ਸੁਣਿਆ, ਪਰ ਨਾ ਅੱਖਾਂ ਉੱਚੀਆਂ ਕੀਤੀਆਂ ਤੇ ਨਾ ਸਿਰ ਉੱਚਾ ਕੀਤਾ। ਉਸ ਦੇ ਦਿਲ-ਦਿਮਾਗ ਵਿੱਚੋਂ ਅਣਖ, ਧਰਮ ਦਾ ਵਲਵਲਾ ਤੇ ਵਤਨ ਪਿਆਰ ਦਾ ਜਜ਼ਬਾ ਮਾਰਿਆ ਜਾ ਚੁੱਕਾ ਸੀ। ਜਾਨ ਦੇ ਡਰ ਅਤੇ ਪੁਲਿਸ ਦੇ ਵਹਿਸ਼ੀਆਨਾ ਤਸ਼ੱਦਦ ਦੇ ਕਾਰਨ ਉਹ ਡਰ ਗਿਆ ਸੀ, ਦੱਬਿਆ ਗਿਆ ਸੀ, ਦਿਲ ਹਾਰ ਗਿਆ ਸੀ। ਪਹਿਲਾਂ ਤਾਂ ਉਸ ਨੇ ਚੋਖਾ ਸਿਦਕ ਰੱਖਿਆ, ਮਾਰ ਖਾ ਕੇ ਬੇਸੁਰਤ ਹੋਇਆ ਨੰਗਾ ਧੁੱਪੇ ਪਿਆ ਰਿਹਾ, ਪਰ ਜਦੋਂ ਉਸ ਦੇ ਮੂੰਹ ਦੇ ਅੱਗੇ ਗੰਦ ਦਾ ਤਬਰਾ ਲਟਕਾਉਣ ਲੱਗੇ ਤਾਂ ਉਸ ਦੇ ਹੱਥ ਪੈਰ ਸੁੰਨ ਹੋ ਗਏ। ਉਸ ਦੀਆਂ ਅੱਖਾਂ ਮੀਟੀਆਂ ਗਈਆਂ ਤੇ ਕਿੰਨਾ ਚਿਰ ਬਾਅਦ ਜ਼ਬਾਨ ਖੋਲ੍ਹੀ, "ਦੁਸ਼ਟੋ, ਇਹ ਨਾ ਕਰੋ, ਗੋਲੀ ਮਾਰੋ, ਪਰ ਇਹ ਨਾ ਕਰੋ।" ਉਹ ਗੱਲ ਕਰਦਾ-ਕਰਦਾ ਰੁਕ ਗਿਆ, ਫਿਰ ਬੋਲਿਆ, "ਮੈਂ ਬੱਬਰਾਂ ਦਾ ਸਾਥੀ ਹਾਂ, ਮੈਂ ਸਭ ਕੁਝ ਦੱਸਾਂਗਾ, ਪਰ।"
ਪਰ ਕੀ? ਸਵਾਲ ਹੋਇਆ ਸੀ। ਵੱਡੇ ਅਫ਼ਸਰ ਹੈ, ਜੇ ਉਹ ਇਹ ਮੰਨਣ ਕਿ ਵਾਅਦਾ ਮੁਆਫ਼। ਪੁਲਿਸ ਅਫ਼ਸਰ ਮੁਸਕਰਾ ਪਿਆ। ਉਸਨੂੰ ਜੋ ਕੁਝ ਚਾਹੀਦਾ ਸੀ, ਸੋ ਮਿਲ ਗਿਆ ਸੀ। ਉਸ ਵੇਲੇ ਸੰਤ ਕਰਤਾਰ ਸਿੰਘ ਦਾ ਲੰਮਾ ਬਿਆਨ ਲਿਖਿਆ ਗਿਆ। ਉਹਦੇ ਦਸਤਖ਼ਤ ਕਰਾਏ ਗਏ ਤੇ ਫਿਰ ਉਸਨੂੰ ਡਿਪਟੀ ਕਮਿਸ਼ਨਰ ਦੇ ਸਾਹਮਣੇ ਪੇਸ਼ ਕਰਨ ਦਾ ਫ਼ੈਸਲਾ ਕੀਤਾ ਗਿਆ। ਡਿਪਟੀ ਕਮਿਸ਼ਨਰ ਦੇ ਸਾਹਮਣੇ ਪੇਸ਼ ਕਰਨ ਤੋਂ ਪਹਿਲਾਂ ਉਸਦੇ ਬਿਆਨਾਂ ਅਨੁਸਾਰ ਪੁਲਿਸ ਨੇ ਹੋਰ ਬੰਦਿਆਂ ਦੀਆਂ ਗ੍ਰਿਫ਼ਤਾਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਬੱਸ ਫੜੋ-ਫੜਾਈ ਸ਼ੁਰੂ ਹੋ ਗਈ। ਕਲਯੁੱਗ ਦਾ ਸਾਧ ਕਰਮ ਤੋਂ ਡੋਲ ਗਿਆ। ਉਸਨੇ ਆਪਣੇ ਲਹੂ ਨਾਲ ਦਸਤਖ਼ਤ ਕਰਕੇ ਬੱਬਰ ਅਕਾਲੀਆਂ ਦੀ ਮੈਂਬਰੀ ਪ੍ਰਾਪਤ ਕੀਤੀ ਸੀ। ਜਿਉਂਦੇ ਜੀ ਵਫ਼ਾਦਾਰ ਰਹਿਣ ਦੀ ਪ੍ਰਤਿੱਗਿਆ ਕੀਤੀ ਸੀ, ਪਰ ਮਰਨੋਂ ਡਰ ਗਿਆ। ਜਦੋਂ ਮਨੁੱਖ ਦਿਲ ਹਾਰ ਜਾਏ ਤਾਂ ਉਸਦੀ ਧੌਣ ਕਦੀ ਉੱਚੀ ਨਹੀਂ ਹੁੰਦੀ। ਉਹ ਅੱਖਾਂ ਉੱਚੀਆਂ ਕਰਕੇ ਨਹੀਂ ਤੁਰਦਾ, ਕਿਸੇ ਵੱਲ ਵੇਖ ਨਹੀਂ ਸਕਦਾ। ਉਸਦੀ ਆਤਮਾ ਹੀ ਉਸਨੂੰ ਲਾਹਨਤਾਂ ਪਾਉਂਦੀ ਹੈ। ਗੁਲਾਮੀ ਦੇ ਸੰਗਲਾਂ ਨੂੰ ਮਜ਼ਬੂਤ ਕਰਨ ਵਾਸਤੇ ਉਹ ਭਰਾ ਮਾਰ ਕਰ ਸਕਦਾ ਹੈ। ਵਤਨ ਧਰੋਹੀ, ਕੌਮੀ ਗੱਦਾਰ ਹੋਣ ਤੋਂ ਵੱਧ ਇਸ ਧਰਤੀ 'ਤੇ ਨਾ ਕੋਈ ਵੱਡਾ ਪਾਪ ਹੈ ਤੇ ਨਾ ਕੁਕਰਮ। "ਤੁਮ ਸੰਤ ਕਰਤਾਰ ਸਿੰਘ ਹੈ?" ਜੈਕਬ ਨੇ ਪੁੱਛਿਆ। "ਜੀ।" "ਤੁਮ ਸੱਚ ਬੋਲੇਗਾ ਤੇ ਤੁਮ ਕੋ ਵਾਅਦਾ ਮੁਆਫ਼ ਗਵਾਹ ਮਾਨਾ ਜਾ ਸਕਤਾ ਹੈ। ਬੋਲੋ, ਕਿਆ ਜਾਨਤਾ ਹੈ ਬੱਬਰਾਂ ਕਾ?" ਸੰਤ ਕਰਤਾਰ ਸਿੰਘ ਨੇ ਲੰਮਾ ਬਿਆਨ ਦਿੱਤਾ। ਸਰਦਾਰ ਕਿਸ਼ਨ ਸਿੰਘ ਗੜਗੱਜ, ਸੰਤਾ ਸਿੰਘ, ਦਲੀਪ ਸਿੰਘ ਆਦਿਕ ਸਭ ਦੇ ਨਾਮ ਪਤੇ, ਗੁਪਤ ਵਾਸ ਤੇ ਉਹਨਾਂ ਦੇ ਸਾਥੀਆਂ, ਹਥਿਆਰਾਂ ਦੀ ਪ੍ਰਾਪਤੀ ਤੇ ਸਾਧਨਾਂ ਆਦਿਕ ਨੂੰ ਖੋਲ੍ਹ ਕੇ ਦੱਸ ਦਿੱਤਾ। ਉਸ ਵੇਲੇ ਡਿਪਟੀ ਕਮਿਸ਼ਨਰ ਨੇ ਸਭ ਨੂੰ ਫੜਨ ਦੇ ਹੁਕਮ ਉੱਤੇ ਦਸਤਖ਼ਤ ਕਰੀ ਗਿਆ। ਸੰਤ ਨੇ ਕੋਈ 30 ਬੰਦਿਆਂ ਦਾ ਪਤਾ ਦੇ ਦਿੱਤਾ। ਸਿਖਰ 'ਤੇ ਪੁੱਜੀ ਹੋਈ ਲਹਿਰ ਦੀ ਜੜ੍ਹੀਂ ਤੇਲ ਦਿੱਤਾ। ਸਿਰਫ਼ ਇਸ ਵਾਸਤੇ ਕਿ ਮੌਤ ਦਾ ਡਰ ਸੀ। ਤਸੀਹਿਆਂ ਤੋਂ ਡਰਿਆ, ਫਾਂਸੀ ਦੇ ਰੱਸੇ ਤੋਂ ਬਚਿਆ ਦੇਸ਼ ਭਗਤਾਂ ਨੂੰ ਫੜਾਇਆ। "ਅੱਛਾ, ਇਸਕੋ ਹਿਫ਼ਾਜ਼ਤ ਸੇ ਰੱਖੋ, ਕੋਈ ਤੰਗੀ ਨਾ ਦੇਣੀ। ਹਮ ਇਸਕਾ ਕਸੂਰ ਮੁਆਫ਼ ਕਰੇਗਾ, ਸਰਕਾਰ ਕੋ ਲਿਖੇਗਾ, ਯੇ ਅੱਛਾ ਆਦਮੀ ਹੈ।" ਮਿਸਟਰ ਜੈਕਬ ਨੇ ਅੰਤਮ ਫ਼ੈਸਲਾ ਦੇ ਦਿੱਤਾ। ਮੀਰ ਫ਼ਜ਼ਲ ਇਮਾਮ ਦੀ ਕਿਸਮਤ ਦਾ ਸਿਤਾਰਾ ਚਮਕ ਪਿਆ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤਾ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਅਗਲਾ ਅਧਿਆਇ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।